ਪੁਲਵਾਮਾ 'ਚ ਜੇਹਲਮ ਨਦੀ 'ਚ 9 ਮਜ਼ਦੂਰਾਂ ਨੂੰ ਲੈ ਕੇ ਜਾ ਰਹੀ ਕਿਸ਼ਤੀ ਡੁੱਬੀ, 2 ਲਾਪਤਾ। ਹੁਸ਼ਿਆਰਪੁਰ 'ਚ ਚਲਦੀ ਗੱਡੀ ਨੂੰ ਲੱਗੀ ਭਿਆਨਕ ਅੱਗ, ਚਾਲਕ ਨੇ ਛਾਲ ਮਾਰ ਮਸਾਂ ਬਚਾਈ ਆਪਣੀ ਜਾਨ, ਦੇਖੋ ਮੌਕੇ ਦੀਆਂ ਤਸਵੀਰਾਂ। ਭਾਜਪਾ ਨੇ ਪੰਜਾਬ ਦੀਆਂ ਤਿੰਨ ਹੋਰ ਸੀਟਾਂ ਲਈ ਐਲਾਨੇ ਉਮੀਦਵਾਰ। ਸ਼੍ਰੀ ਅਨੰਦਪੁਰ ਸਾਹਿਬ ਤੋਂ ਸੁਭਾਸ਼ ਸ਼ਰਮਾ, ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸਿੰਘ ਸੋਢੀ, ਸੰਗਰੂਰ ਤੋਂ ਅਰਵਿੰਦ ਖੰਨਾ ਨੂੰ ਦਿੱਤੀ ਟਿਕਟ। ਗੁਰਦਾਸਪੁਰ 'ਚ ਦਲੇਰ ਪੰਜਾਬੀ ਮੁਟਿਆਰ ਨੇ ਘੇਰੇ ਲੁਟੇਰੇ, ਹਰ ਪਾਸੇ ਹੋ ਰਹੀ ਇਸ ਪੰਜਾਬਣ ਦੀ ਚਰਚਾ, ਜਿਸ ਨੇ ਬਿਨਾਂ ਘਬਰਾਏ ਕਾਬੂ ਕੀਤੇ ਲੁਟੇਰੇ। ਮੋਹਾਲੀ 'ਚ ਭੁੱਬਾਂ ਮਾਰ ਰੋ ਰਹੀ ਪਤਨੀ, 12 ਸਾਲ ਤੋਂ ਘਰਵਾਲੇ ਨੂੰ ਲੱਭ ਰਹੀ, ਨਹੀਂ ਲੱਗਿਆ ਕੋਈ ਪਤਾ। ਦੋ ਪੁੱਤਾਂ 'ਚੋਂ ਇੱਕ ਦੀ ਹੋ ਗਈ ਮੌਤ, ਇੱਕ ਦਿਮਾਗੀ ਤੌਰ ਤੇ ਬਿਮਾਰ। ਦਿੱਲੀ 'ਚ CBI ਨੇ RML ਹਸਪਤਾਲ ਦੇ 2 ਡਾਕਟਰਾਂ ਸਮੇਤ 9 ਲੋਕਾਂ ਨੂੰ ਕੀਤਾ ਗ੍ਰਿਫਤਾਰ, ਇਲਾਜ ਦੇ ਨਾਂ ਉੱਤੇ ਮਰੀਜ਼ਾਂ ਤੋਂ ਲੈਂਦੇ ਸੀ ਰਿਸ਼ਵਤ। ਅੰਮ੍ਰਿਤਸਰ 'ਚ ਵੱਡੇ ਰਾਈਸ ਸ਼ੈਲਰ ਨੂੰ ਲੱਗੀ ਭਿਆਨਕ ਅੱਗ, ਅੱਗ ਬੁਝਾਉਣ ਲਈ ਢਾਹ ਦਿੱਤੀਆਂ ਕੰਧਾਂ, ਦੇਖੋ ਮੌਕੇ ਦੀਆਂ ਤਸਵੀਰਾਂ। ਸੈਮ ਪਿਤਰੋਦਾ ਨੇ ਇੰਡੀਆ ਓਵਰਸੀਜ਼ ਕਾਂਗਰਸ ਦੇ ਪ੍ਰਧਾਨ ਦੇ ਅਹੁਦੇ ਤੋਂ ਦਿੱਤਾ ਅਸਤੀਫਾ। ਦਿੱਲੀ ਪੁਲਿਸ ਦੀ ਵੱਡੀ ਕਾਰਵਾਈ, ਗੋਲਡੀ ਬਰਾੜ ਗੈਂਗ ਦੇ 10 ਸ਼ਾਰਪ ਸ਼ੂਟਰ ਗ੍ਰਿਫਤਾਰ। ਦੋ ਵਾਰ ਸੰਸਦ ਮੈਂਬਰ ਰਹਿ ਚੁੱਕੇ ਅਮਰਜੀਤ ਕੌਰ ਭਾਜਪਾ ਛੱਡ ਕੇ ਕਾਂਗਰਸ ਵਿੱਚ ਸ਼ਾਮਲ। ਹਰੀਸ਼ ਚੌਧਰੀ, ਰਜਿੰਦਰ ਕੌਰ ਭੱਠਲ ਅਤੇ ਦਵਿੰਦਰ ਯਾਦਵ ਨੇ ਕੀਤਾ ਸਵਾਗਤ।